ਤੁਸੀਂ ਇਹ ਚਾਹੁੰਦੇ ਹੋ ਵੀ ਜਦੋਂ ਲੋਕਾਂ ਦੇ ਘਰੇ ਵੋਟ ਮੰਗਣ ਜਾਣ, ਲੋਕ ਉਹਨਾਂ ਨੂੰ ਇਹ ਸਵਾਲ ਪੁੱਛਣ?
ਹਾਂ। ਦੇਖੋ, ਅਸੀਂ ਪੰਜਾਬ ਆਪ- ਆਪਾਂ ਜਿਰਕਪੁਰ ਹਲਕੇ 'ਚ ਖੜੇ ਆ। ਪਿਛਲੀ ਵਾਰ ਇੱਥੇ ਝਾੜੂ ਦੀ ਸਰਕਾਰ ਪ੍ਰਚਾਰ ਕਰ ਰਹੀ ਸੀ। ਝਾੜੂ ਦੀ ਸਰਕਾਰ ਕੋਲ ਮੈਂ ਜਿਰਕਪੁਰ ਹਲਕੇ ਦੇ ਸ- ਮਸਲਿਆਂ ਨੂੰ ਮੈਂ ਦੇਖ ਕੇ ਮੈਂ ਝਾੜੂ ਦੇ ਐਮਐਲਏ ਦੇ ਕੋਲ ਛੇ ਮਸਲੇ ਰੱਖੇ ਸੀ। ਦੇਖੋ, ਪਹਿਲਾ ਮਸਲਾ ਤਾਂ ਇਹ ਸੀ ਕਿ ਅੱਜ ਸਾਡਾ ਜਿਹੜਾ ਜਿਰਕਪੁਰ ਦਾ ਪੀਣ ਵਾਲਾ ਪਾਣੀ ਆ, ਉਹਦਾ ਟੀਡੀਐਸ ਆ, ਨਾਰਮਲ ਜਿਹੜਾ ਪਾਣੀ ਆ ਤਾਂ ਪੰਜਾਹ ਤੋਂ ਡੇਢ ਸੌ ਦੇ ਵਿੱਚ ਚਾਹੀਦਾ। ਅੱਜ ਸਾਡਾ ਸਾਢੇ ਚਾਰ ਸੌ ਦੇ ਪੰਜ ਸੌ ਜਿਹੜਾ ਟੋਟਲ ਡਿਜ਼ੋਲਵਡ ਸੋਲਿਡ ਸੋਲਿਡਸ ਹੁੰਦੇ ਆ ਜਿਹਨੂੰ ਕਹਿੰਦੇ ਆ, ਤਾਂ ਉਹ ਸਾਡਾ ਸਾਢੇ ਚਾਰ ਸੌ ਪੰਜ ਸੌ ਬਣ ਗਿਆ, ਜਿਹਦਾ ਵੱਡਾ ਕਾਰਨ ਆ ਕਿ ਜੌਂਡਿਸ, ਟਾਈਫਾਇਡ, ਡਾਇਰੀਆ, ਕੈਂਸਰ ਆ ਜਿਹੜਾ, ਉਹ ਤਾਂ ਇਹ ਵੱਡਾ ਕਾਰਨ ਆ ਕਿ ਇਹ ਹੋ ਰਿਹਾ। ਦੂਸਰਾ ਮਸਲਾ ਉਹਨਾਂ ਐਮਐਲਏ ਸਾਹਿਬ ਕੋਲ ਮੈਂ ਰੱਖਿਆ ਸੀ ਕਿ ਜਿਹੜਾ ਪੀਣ ਤੇ ਪੀਣ ਵਾਲਾ ਪਾਣੀ ਤੇ ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ ਹੈ। ਕਈ ਜਗ੍ਹਾਵਾਂ ਦੇ ਵਿੱਚ ਲੋਕ ਪੀਣ ਵਾਲੇ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਕਰ ਰਹੇ ਆ, ਲੈਟਰਿੰਗ ਦਾ ਪਾਣੀ ਪੀ ਰਹੇ ਆ, ਤਾਂ ਕਿੱਡੀ ਤਰਾਸਦੀ ਆ। ਤੇ ਤੀਜਾ ਮਸਲਾ ਜਿਹੜਾ ਨਸ਼ਾ ਸੀ, ਠੀਕ ਆ। ਚੌਥਾ ਮਸਲਾ, ਸਾਡੇ ਏਰੀਏ ਦੇ ਵਿੱਚ ਕੋਈ ਸਰਕਾਰੀ ਵੱਡਾ ਕੋਈ ਹਸਪਤਾਲ ਨਹੀਂ ਹੈਗਾ।
ਤੁਸੀਂ ਇੱਕ ਇੱਕ ਹੋ- ਛੋਟਾ ਜਿਹਾ ਹੋਰ ਸਵਾਲ ਆ ਵੀ ਆਪਾਂ ਅੱਜ ਤੱਕ ਨੇਤਾਵਾਂ ਤੋਂ ਮੁੱਢਲੀਆਂ ਸੁਵਿਧਾਵਾਂ ਨਹੀਂ ਲੈ ਪਾਏ। ਤੁਸੀਂ ਪਾਣੀ ਦੀ ਗੱਲ ਕਰ ਰਹੇ ਹੋ, ਜਿਰਕਪੁਰ ਦਾ ਜਿਹੜਾ ਵੀਆਈਪੀ ਰੋਡ ਆ, ਪੈਂਟਾ ਹੋਮ ਤੋਂ ਲੈ ਕੇ ਅ, ਜਿਹੜਾ ਪਿੱਛੇ ਸਾਊਥ ਸਿਟੀ ਤੱਕ, ਜਦੋਂ ਉੱਥੇ ਬਾਰਿਸ਼ ਆਂਦੀ ਆ, ਦੋ ਘੰਟਿਆਂ ਦੀ ਬਾਰਿਸ਼ ਆ ਜਿਹੜੇ ਗਟਰ ਸਹਿ ਨਹੀਂ ਕਰ ਪਾਉਂਦੇ।
ਜੀ।
ਤੁਹਾਨੂੰ ਲੱਗਦਾ ਨਹੀਂ ਰਾਜਨੀਤੀ ਨੂੰ ਇਸ ਗੱਲ ਤੇ ਮਾੜੀ ਮੋਟੀ ਸ਼ਰਮ ਕਰਨੀ ਚਾਹੀਦੀ ਹੈ ਕਿ ਆਪਾਂ ਅੱਜ ਤੱਕ ਮੁੱਢਲੀਆਂ ਸੁਵਿਧਾਵਾਂ ਤੋਂ ਵੀ ਵਾਂਝੇ ਆ ਜਿਰਕਪੁਰ 'ਚ?
ਮੈਂ ਉਹੀ ਤਾਂ ਤੁਹਾਨੂੰ ਗੱਲ ਦੱਸਦਾ ਕਿ ਆਪਣੇ ਜਿਰਕਪੁਰ ਹਲਕੇ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਕਿ ਜਿਹੜੀ ਜਮਾਤ ਆ ਜਿਹੜੇ ਚਾਪਲੂਸ ਬੰਦਿਆਂ ਦੀ ਆ ਜਾਂ ਫਿਰ ਉਹਨਾਂ ਦਾ ਐਮਐਲਏ ਦੇ ਨਾਲ ਜੁੜੇ ਹੋਏ ਜਿਹੜੇ ਬੰਦੇ ਆ ਉਹਨਾਂ ਦੀ ਵੱਡੀ ਆ। ਮਸਲਾ ਇਹ ਆ ਕਿ ਜਦੋਂ ਲੋਕ ਇਹ ਸੋਚ ਕੇ ਐਮਐਲਏ ਐਮਪੀਆਂ ਦੇ ਨਾਲ ਜੁੜਨਗੇ ਕਿ ਅਸੀਂ ਆਪਣੇ ਨਿੱਜੀ ਮਫਾਦ ਕਰਕੇ, ਮੰਨ ਲਓ ਮੇਰਾ ਕੋਈ ਪਰਸਨਲ ਬਿਜ਼ਨਸ ਆ, ਮੈਂ ਉਹਦੇ ਵਿੱਚ ਰੇਜ਼ ਕਰਨਾ ਚਾਹੁੰਦਾ, ਤਾਂ ਮੈਂ ਸਿਰਫ ਐਮਐਲਏ ਐਮਪੀ ਨੂੰ ਉਸ ਕਰਕੇ ਜੁੜ ਰਿਹਾ, ਮੈਂ ਜਿਰਕਪੁਰ ਦੇ ਵਿਕਾਸ ਕਰਕੇ ਤਾਂ ਨਹੀਂ ਜੁੜ ਰਿਹਾ। ਜਦੋਂ ਸਾਨੂੰ ਬਿਪਤਾ ਨਹੀਂ ਪਈ ਪੰਜਾਬ ਦੇ ਵਿਕਾਸ ਲਈ, ਹਲਕੇ ਦੇ ਵਿਕਾਸ ਲਈ, ਤਾਂ ਉਹ ਐਮਐਲਏ ਨੂੰ ਕੀ ਟੈਨਸ਼ਨ ਪਈ ਆ? ਤਾਂ ਫਿਰ ਅਸੀਂ ਐਮਐਲਏ ਨੂੰ ਕਿਵੇਂ ਕਹਿ ਸਕਦੇ ਹਾਂ? ਪਹਿਲਾਂ ਸਾਨੂੰ ਆਪਣੀ ਸੋਚ ਬਦਲਣੀ ਪੈਣੀ ਆ। ਮੈਨੂੰ ਨਹੀਂ ਲੱਗਦਾ ਕਿ ਝਾੜੂ ਜਾਂ ਫਿਰ ਹੋਰ ਕੋਈ ਸਰਕਾਰ ਬਦਲ ਕੇ ਇਹ ਮਸਲਿਆਂ ਦਾ ਹੱਲ ਹੋਊਗਾ। ਪਹਿਲਾਂ ਅਸੀਂ ਆਪਣੇ ਘਰ ਤੋਂ ਬਦਲਾਵ ਦੀ ਨੀਤੀ ਲੈ ਕੇ ਆਈਏ, ਪਹਿਲਾਂ ਅਸੀਂ ਆਪਣੀ ਸੋਚ ਬਦਲੀਏ।
ਇੱਕ ਆਖਰੀ ਸਵਾਲ ਹੈ।
ਜੀ।
ਜਿਵੇਂ ਲਾਸਟ ਟਾਈਮ ਤੁਸੀਂ ਕਿਸਾਨੀ ਅੰਦੋਲਨ ਕੀਤਾ ਸੀ, ਸੋ।